ਪਿਆਰ ਤੇ ਤੁਸੀਂ ਕਿੰਨਾ ਕੁ ਯਕੀਨ ਕਰਦੇ ਹੋ?
ਪਿਆਰ ਦੀ ਕੋਈ ਪਰਿਭਾਸ਼ਾ ਨਹੀਂ ਆ, ਪਰ ਫਿਰ ਵੀ ਮੈਂ ਇੱਕ ਪਰਿਭਾਸ਼ਾ ਦੇ ਦਿੰਦਾ।
ਹਾਂਜੀ।
ਮੈਂ ਆਪਣੀ ਕਿਤਾਬ ਦੇ ਵਿੱਚ ਲਿਖਿਆ ਸੀ ਕਿ ਪਿਆਰ ਦੀ ਪਰਿਭਾਸ਼ਾ ਕੀ ਪੁੱਛਦੀ ਆਂ, ਪਿਆਰ ਦੀ ਪਰਿਭਾਸ਼ਾ ਕੀ ਪੁੱਛਦੀ ਆਂ, ਮੈਂ ਤਾਂ ਤੇਰਾ ਵਾਲ ਵੀ ਸਾਂਭ ਕੇ ਰੱਖਿਆ ਏ, ਜੋ ਗਲਵੱਕੜੀ ਪਿੱਛੋਂ ਮੇਰੇ ਮੋਢੇ ਤੇ ਰਹਿ ਗਿਆ।
ਵਾਹ ਵਾਹ, ਬਹੁਤ ਕਮਾਲ। ਇੱਕ ਲੇਖਕ ਦਾ ਦਿਲ ਟੁੱਟਣਾ ਜ਼ਰੂਰੀ ਹੁੰਦਾ ਹੈ?
ਲਾਜ਼ਮੀ ਵੀ ਆ, ਦਿਲ ਦਾ ਟੁੱਟਣਾ ਬਹੁਤ ਲਾਜ਼ਮੀ ਆ।
ਪਿਆਰ ਇੱਕ ਉਹੀ ਨਹੀਂ ਹੁੰਦਾ ਕਿ ਇੱਕ ਕੁੜੀ ਨਾਲ ਵੀ, ਹਾਂ, ਬਹੁਤ ਸਾਰੀਆਂ ਚੀਜ਼ਾਂ ਨਾਲ ਪਿਆਰ ਪੈ ਜਾਂਦਾ। ਜਿਵੇਂ ਆਪਾਂ ਘਰ ਵਿੱਚ ਕੋਈ ਜਾਨਵਰ ਵੀ ਪਾਲ ਲਈਏ, ਪਿਆਰ ਤਾਂ ਆਪਾਂ ਨੂੰ ਕਿ ਕਈ ਲੋਕ ਇਸ ਤਰ੍ਹਾਂ ਦੇ ਵੀ ਮੈਨੂੰ ਮਿਲੇ ਆ ਜ਼ਿੰਦਗੀ ਵਿੱਚ ਜਿਨ੍ਹਾਂ ਦੇ ਦਿਲ ਟੁੱਟਿਆ, ਪਰ ਉਹਨਾਂ ਨੂੰ ਦਿਲ ਟੁੱਟਣ ਤੋਂ ਬਾਅਦ ਇੱਕ ਮੰਜ਼ਿਲ, ਉਹਨਾਂ ਨੂੰ ਮੁਕਾਮ ਹਾਸਲ ਹੋਇਆ।
ਉਹਦੇ ਨਾਲ ਵੀ ਹੋ ਜਾਂਦਾ। ਜੀ ਜੀ ਜੀ। ਕਿ ਈੜੀ ਦੇ ਸੰਗ ਸਿਹਾਰੀ ਉੱਪਰ ਆ ਟਿੱਪੀ ਜੀ, ਈੜੀ ਦੇ ਸੰਗ ਸਿਹਾਰੀ ਉੱਪਰ ਆ ਟਿੱਪੀ ਜੀ, ਦੱਦੇ ਦੇ ਨਾਲ ਹੈ ਰਾਰਾ ਮਾਂ ਬੋਲੀ ਲਿਪੀ ਜੀ। ਪੋਥੀ ਉਹ ਸ਼ਾਹ ਸਰਮੌਰ ਨੂੰ ਪੜ੍ਹਦਾ ਏ ਵਾਰੋ ਵਾਰੀ, ਪੋਥੀ ਉਹ ਸ਼ਾਹ ਸਰਮੌਰ ਨੂੰ ਪੜ੍ਹਦਾ ਏ ਵਾਰੋ ਵਾਰੀ। ਉਹਦੇ ਤੋਂ ਬਾਅਦ ਏ ਮੈਨੂੰ ਸੱਚੀ ਆ ਜਾਨੋਂ ਪਿਆਰੀ, ਸੱਜਣਾ ਸਾਨੂੰ ਮਾਣ ਬੜਾਈ ਹੁੰਦਾ ਏ ਤੇਰੇ ਤੇ, ਚਾਹੁੰਨੀ ਆਂ ਕਵਿਤਾ ਲਿਖ ਦੇ ਸੋਹਣੀ ਜਿਹੀ ਮੇਰੇ ਤੇ।
ਵਾਹ।
ਵਾਰਾਂ ਮੈਂ ਗੁੜ ਤੇ ਮਿਸ਼ਰੀ ਪਾਣੀ ਦੀਆਂ ਛੱਲਾਂ ਤੇ, ਕਾਲੇ ਤਿਲ ਬਾਹਲੇ ਜੱਚਦੇ ਇੰਦਰ ਦੀਆਂ ਗੱਲ੍ਹਾਂ ਤੇ। ਮੇਰੀ ਕਿਤਾਬ ਆ ਰਹੀ ਆ ਦੁਨੀਆ ਦੇ ਖਤਰਨਾਕ ਰਾਜ਼, ਨਾਗਮਣੀ ਤੋਂ ਇਲੂਮੀਨਾਟੀ ਤੱਕ। ਉਹਦੇ ਵਿੱਚ ਮੇਰੇ 20 ਲੇਖ ਆ, ਲੇਖਾਂ ਦੇ ਉੱਤੇ ਕਿਤਾਬ ਆ ਰਹੀ ਆ, ਕਨਸਪੀਰੇਸੀ ਥਿਊਰੀਜ਼ ਦੇ ਉੱਪਰ ਕਿਤਾਬ ਆ।
ਪੜ੍ਹਨਾ ਕਿੰਨਾ ਕੁ ਜ਼ਰੂਰੀ ਹੈ?
ਜਿਹੜੀ ਕਿਤਾਬ ਤੁਹਾਡੇ ਹੱਥ 'ਚ, ਪੜ੍ਹ ਲਓ। ਮਹਾਨ ਕੋਸ਼ ਤੋਂ ਬਿਨਾਂ ਲੇਖਕ ਬਣ ਹੀ ਨਹੀਂ ਸਕਦਾ।
ਕਿਉਂ?
ਮਹਾਨ ਕੋਸ਼ ਇੱਕ ਨਾ ਡਿਕਸ਼ਨਰੀ ਆ ਸਾਡੀ ਪੰਜਾਬੀ ਦੀ। ਸ਼ਿਵ ਦੇ ਨਾਲ ਨਾਲ ਬਾਬੂ ਰਜਬ ਅਲੀ ਜ਼ਰੂਰ ਪੜ੍ਹੋ, ਉਹਨਾਂ ਦੀ ਚੋਣਵੀਆਂ ਕਵਿਤਾਵਾਂ, ਇੱਕ ਕਿਤਾਬ ਆਉਂਦੀ ਆ, ਤਰਕ ਭਾਰਤੀ ਨੇ ਛਾਪੀ ਆ, ਉਹ ਕਿਤਾਬ ਜ਼ਰੂਰ ਕਵਿਤਾ ਵਾਲੇ ਨੂੰ ਪੜ੍ਹਨੀ ਚਾਹੀਦੀ ਆ।
ਉਸ ਕਿਤਾਬ ਵਿੱਚ ਇਹੋ ਜਿਹਾ ਕੀ ਹੈ?
ਉਹਦੇ ਵਿੱਚ ਛੰਦ ਆ, ਉਹਦੇ ਵਿੱਚ ਨਾ ਜਿੱਦਾਂ ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਇੱਕ ਚੀਜ਼ ਹੈ ਮੇਰੀ ਪਸੰਦੀਦਾ ਕਿ ਦੱਖਣ ਦਾ ਹੀਰਾ ਚੰਗਾ, ਕਾਬਲੀ ਮਮੀਰਾ ਚੰਗਾ, ਥਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ, ਬਲਦ ਨਗੌਰੀ ਤੇ ਅੰਬਰਸਰ ਜੌਰੀ ਚੰਗੇ, ਲੁੰਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ। ਤੁਸੀਂ ਡਾਊਨ ਟਾਈਮ ਦੇ ਵਿੱਚ ਨਾ ਆਪਣੇ ਨੈਗੇਟਿਵ ਤੁਹਾਡੇ ਥਾਟ ਆ ਰਹੇ ਆ ਤਾਂ ਤੁਸੀਂ ਹੈ ਨਾ ਕਿਤਾਬਾਂ ਦਾ ਜ਼ਰੂਰ ਸਹਾਰਾ ਲਓ। ਮੇਰੇ ਹਿਸਾਬ ਨਾਲ ਕਿਤਾਬਾਂ ਹੀ ਤੁਹਾਨੂੰ ਉੱਪਰ ਚੱਕ ਸਕਦੀਆਂ। ਜੇ ਤੁਹਾਡੇ ਮੈਡੀਸਨ ਕੰਮ ਕਰਨੀ ਬੰਦ ਕਰ ਦਿੱਤੀ ਹੈ ਨਾ ਮੈਡੀਸਨ ਨੇ, ਖਾਸ ਕਰ ਡਿਪਰੈਸ਼ਨ ਦੇ ਵਿੱਚ ਜਿਹੜੇ ਚਲ ਜਾਂਦੇ ਲੋਕ, ਉਹਨਾਂ ਨੂੰ ਕਿਤਾਬਾਂ ਦਾ ਸਹਾਰਾ ਜ਼ਰੂਰ ਲੈਣਾ ਚਾਹੀਦਾ।
ਕਿ ਇਕੱਠੀਆਂ ਕਰ ਲੈ ਯਾਦਾਂ ਦਿਲ ਵਿੱਚ ਮਿਸ਼ਰੀ ਵਰਗੇ ਬੋਲ ਦੀਆਂ, ਬੈਠ ਸੁਨੱਖੀਆਂ ਗੱਲਾਂ ਸੁਣ ਲੈ, ਸੁਣ ਲੈ ਇੰਦਰ ਦਿਓਲ ਦੀਆਂ, ਸੁਣ ਲੈ ਇੰਦਰ ਦਿਓਲ ਦੀਆਂ। ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ ਵਿੱਚ। ਮਿਲਾਉਣ ਜਾ ਰਹੇ ਹਾਂ ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਦੇ ਸ਼ਬਦਾਂ ਨੇ ਲੋਕਾਂ ਦੇ ਦਿਲਾਂ ਵਿੱਚ ਇਸ਼ਕ ਪੈਦਾ ਕੀਤਾ, ਇੰਦਰ ਦਿਓਲ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਇੰਦਰ ਦਿਓਲ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਤੇ ਸਾਡੇ ਨਾਲ ਰੂਬਰੂ ਹੋਏ।
ਤੁਹਾਡਾ ਵੀ ਧੰਨਵਾਦ ਹਰਜੀਤ, ਤੁਸੀਂ ਮੈਨੂੰ ਆਪਣੇ ਪੋਡਕਾਸਟ ਵਿੱਚ ਬੁਲਾਇਆ। ਇੱਕ ਸ਼ੇਅਰ ਦੇ ਨਾਲ ਆਗਾਜ਼ ਕਰਾਂਗਾ ਕਿ ਚੜ੍ਹਿਆ ਪੈਰ ਸੁਭਾਗਾ ਰਲ ਕੇ ਜ਼ਿੰਦਗੀ ਮੇਰੀ ਫੋਲਾਂਗੇ, ਚੜ੍ਹਿਆ ਪੈਰ ਸੁਭਾਗਾ ਰਲ ਕੇ ਜ਼ਿੰਦਗੀ ਮੇਰੀ ਫੋਲਾਂਗੇ, ਇੰਦਰ ਕਿੱਦਾਂ ਲੇਖਕ ਬਣਿਆ ਇਹਦਾ ਰਾਜ਼ ਵੀ ਖੋਲਾਂਗੇ।
ਹਾਂਜੀ, ਜ਼ਰੂਰ।
ਇੰਦਰ ਕਿੱਦਾਂ ਲੇਖਕ ਬਣਿਆ ਇਹਦਾ ਰਾਜ਼ ਵੀ ਖੋਲਾਂਗੇ।
ਬਾ ਕਮਾਲ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਇੰਦਰ ਜੀ, ਸਵਾਲਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਤੁਸੀਂ ਲਿਖਣ ਦੀ ਸ਼ੁਰੂਆਤ ਕਦੋਂ ਅਤੇ ਕਿਵੇਂ ਕੀਤੀ ਸੀ ਤੇ ਉਹ ਕਿਹੜਾ ਪਲ ਸੀ ਜਿਸ ਨੇ ਤੁਹਾਨੂੰ ਲਫ਼ਜ਼ਾਂ ਦੀ ਦੁਨੀਆ ਵੱਲ ਮੋੜਿਆ?
ਜੀ। ਹਰਜੀਤ, ਇਹ ਗੱਲ ਹੈਗੀ ਆ ਜਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ, ਮਿੱਤਰ ਸੀਗੇ ਤੇ ਹਨਾ ਇੱਕ ਅਸੀਂ ਨੋਟੀਫਿਕੇਸ਼ਨ ਪੜ੍ਹਿਆ, ਪੰਜਾਬੀ ਵਿਭਾਗ ਨੇ ਹਨਾ ਕਵਿਤਾ ਲਿਖਣ ਮੁਕਾਬਲੇ ਰੱਖੇ ਹੋਏ ਸੀਗੇ।
ਓਕੇ।
ਅਸੀਂ ਸੋਚਿਆ ਵੀ ਚਲੋ ਯਾਰ ਪਾਰਟੀਸਪੇਟ ਕਰਦੇ ਹਾਂ। ਲਿਖਣਾ ਸਾਨੂੰ ਨਹੀਂ ਆਉਂਦਾ ਸੀ ਉਸ ਟਾਈਮ ਤੱਕ।
ਮਤਲਬ ਤੁਹਾਡਾ ਸਰਕਲ ਸੀ ਕਾਲਜ ਦੇ ਵਿੱਚ ਜਿਨ੍ਹਾਂ ਨੂੰ ਇੰਟਰਸਟ ਸੀ ਕਿ ਹਾਂ, ਕਿ ਤੁਹਾਡਾ ਸਰਕਲ ਹੀ ਸ਼ੁਰੂ ਤੋਂ ਰਿਹਾ ਕਿ ਹਾਂ ਲਿਖੀਏ।
ਸਰਕਲ ਸਾਡਾ ਇਦਾਂ ਨਹੀਂ ਸੀ ਵੀ ਅਸੀਂ ਲਿਖਣਾ ਹੀ ਲਿਖਣਾ ਆ।
ਹਾਂਜੀ।
ਸਰਕਲ ਸਾਡਾ ਇਦਾਂ ਸੀ ਵੀ ਅਸੀਂ ਹਰੇਕ ਕੰਪੀਟੀਸ਼ਨ ਵਿੱਚ ਪਾਰਟੀਸਪੇਟ ਕਰਨਾ।
ਹਾਂ, ਪਾਰਟਿਸਿਪੇਟ ਤੁਸੀਂ ਜ਼ਰੂਰ ਕਰਦੇ ਸੀ।
ਕਿਉਂਕਿ ਉਦੋਂ ਸਰਟੀਫਿਕੇਟ ਮਿਲਦੇ ਸੀ ਸਾਨੂੰ, ਸੋ ਸਾਨੂੰ ਹੁੰਦਾ ਸੀ ਵੀ ਜਿੰਨੇ ਜ਼ਿਆਦਾ ਇਕੱਠੇ ਕਰ ਲਈਏ ਉਨੇ ਵਧੀਆ ਹਨਾ।
ਓਕੇ।
ਤੇ ਅਸੀਂ ਕਿਹਾ ਯਾਰ ਪੰਜਾਬੀ ਦਾ ਵੀ ਆਪਾਂ ਚਾਹੀਦਾ ਸਰਟੀਫਿਕੇਟ ਆਪਾਂ ਨੂੰ ਹਨਾ। ਤੇ ਅਸੀਂ ਦੋਸਤਾਂ ਨੇ ਸੋਚਿਆ ਵੀ ਚਲੋ ਹਨਾ ਆਪਾਂ ਗੂਗਲ ਤੋਂ ਲੱਭ ਕੇ ਜਾਂ ਕਾਪੀ ਕਰਕੇ ਬਣਾ ਲਾਂਗੇ ਕਵਿਤਾ, ਪਰ ਇਹ ਮੇਰਾ ਮਨ ਨਹੀਂ ਮੰਨਿਆ।
ਹਾਂ, ਇਸ ਤਰ੍ਹਾਂ ਤਾਂ ਤੁਹਾਨੂੰ ਪਤਾ
ਮੈਂ ਹਨਾ ਗਿਆ ਉਦਣ ਤੇ ਮੇਰੇ ਹਨਾ ਦਿਮਾਗ 'ਚ ਚੱਲੀ ਜਾਵੇ ਯਾਰ ਵੀ ਕੰਪੀਟੀਸ਼ਨ ਆ, ਕਵਿਤਾ ਯਾਰ ਆਪਣੇ ਵੱਲੋਂ ਲਿਖਣੀ ਆ, ਪਰ ਮੈਂ ਚਾਰ ਲਾਈਨਾਂ ਲਿਖਾਂ। ਤੇ ਉਦਣ ਮੇਰੇ ਦਿਮਾਗ ਵਿੱਚ ਹਨਾ ਰਣਜੀਤ ਬਾਵੇ ਦਾ ਗਾਣਾ ਸੀਗਾ, ਜੱਟ ਦੀ ਅਕਲ ਵੇਚ ਕੇ ਫਸਲ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਤੇ ਉਹ ਮੇਰੇ ਹਨਾ ਦਿਮਾਗ ਵਿੱਚ ਤਰਜ਼ ਚੱਲੀ ਜਾਵੇ ਚੱਲੀ ਜਾਵੇ, ਤੇ ਮੈਂ ਰਾਤੀ ਉਦਣ ਲਿਖੀ ਗੱਲ ਕਿ ਦਿਲ ਵਿੱਚ ਦਰਦ ਮਿਲੇ ਹਮਦਰਦ, ਕਰੇ ਜੋ ਪਿਆਰ ਜੀ ਉੱਚ ਮਿਆਰ ਤੇ ਹੋਵੇ ਸੱਚਾ, ਵਫਾ ਕਮਾਵੇ ਤੇ ਮਨ ਨੂੰ ਭਾਵੇ, ਰਾਖੀ ਲਈ ਜਾਗੇ ਬੁਣੇ ਜੋ ਧਾਗੇ ਨਾ ਹੋਵੇ ਕੱਚਾ।
ਜੀਆਂ ਨੂੰ ਪੰਗਾ।
ਉਦਣ ਫੇਰ ਮੈਂ ਕਵਿਤਾ ਲਿਖੀ ਤੇ ਅਗਲੇ ਦਿਨ ਫੇਰ ਮੈਂ ਪੇਸ਼ ਕੀਤੀ ਉੱਥੇ ਕੰਪੀਟੀਸ਼ਨ ਵਿੱਚ, ਪਰ ਉਹਨੂੰ ਕੋਈ ਇਨਾਮ ਨਹੀਂ ਮਿਲਿਆ। ਸਾਨੂੰ ਪਤਾ ਵੀ ਸੀ ਅਸੀਂ ਇੰਨਾ ਵਧੀਆ ਨਹੀਂ ਲਿਖਿਆ।
ਮਤਲਬ ਤੁਹਾਡਾ ਇੱਕ ਲੇਖਕ ਦਾ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਸੀ।
ਉਹ ਸ਼ੁਰੂਆਤ ਹੋ ਗਈ, ਥੋੜਾ ਜੋੜਨਾ ਆ ਗਿਆ, ਪਤਾ ਲੱਗ ਗਿਆ ਵੀ ਯਾਰ ਕਰ ਸਕਦੇ ਹਾਂ ਨਾ, ਤਰਜ਼ਾਂ ਦੇ ਉੱਤੇ ਲਿਖਣਾ ਵੀ ਸ਼ੁਰੂ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਸੋਚਿਆ ਅਗਲੇ ਸਾਲ ਜਿਹੜਾ ਕੰਪੀਟੀਸ਼ਨ ਆਊਗਾ ਉਹਦੇ ਵਿੱਚ ਇਨਾਮ ਜ਼ਰੂਰ ਆਪਾਂ ਪ੍ਰਾਪਤ ਕਰਨੀ ਆ। ਤੇ ਉਹ ਫਿਰ ਇੱਕ ਸਾਲ ਮੇਰਾ ਪੜ੍ਹਨ 'ਚ ਤੇ ਲਿਖਣ ਵਿੱਚ ਹੀ ਗਿਆ।
ਜੀ। ਤੇ ਇੱਕ ਸਵਾਲ ਮੇਰਾ ਇੰਦਰ ਹੋਰ ਸੀ ਕਿ ਇੱਕ ਆਮ ਇਨਸਾਨ ਤੋਂ ਲੈ ਕੇ ਲੇਖਕ ਤੱਕ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਹਰਜੀਤ, ਬੜਾ ਦਿਲਕਸ਼ ਸਫ਼ਰ ਆ ਮੇਰੇ ਹਿਸਾਬ ਨਾਲ ਤਾਂ ਹੱਲੇ ਚੱਲ ਹੀ ਰਿਹਾ ਆ ਤੇ ਚੱਲਦਾ ਹੀ ਰਹਿਣਾ ਚਾਹੀਦਾ ਆ। ਤੇ ਜੇ ਮੁਕੰਮਲ ਹੋ ਗਿਆ, ਮੈਨੂੰ ਲੱਗਦਾ ਜਦੋਂ ਬੰਦਾ ਮੁਕੰਮਲ ਹੋ ਜਾਂਦਾ ਨਾ, ਫਿਰ ਉਹ ਖਤਮ ਹੀ ਹੋ ਜਾਂਦਾ ਇੱਕ ਹਿਸਾਬ ਦਾ। ਸਫ਼ਰ ਕਦੀ ਵੀ ਖਤਮ ਨਹੀਂ ਹੋਣਾ ਚਾਹੀਦਾ। ਕਿਉਂਕਿ ਮੈਂ ਪਹਿਲੋਂ ਛੰਦਬੰਦੀ ਲਿਖਦਾ ਸੀਗਾ, ਜਦੋਂ ਮੈਨੂੰ ਲੱਗਾ ਵੀ ਥੋੜਾ ਜਿਹਾ ਮੈਂ ਵੀ ਕਾਫੀਏ ਬਾਰ-ਬਾਰ ਵਰਤੀ ਜਾ ਰਿਹਾ, ਮੇਰੇ ਤੋਂ ਨਵੀਆਂ ਚੀਜ਼ਾਂ ਨਹੀਂ ਬਣ ਰਹੀਆਂ, ਵਿਸ਼ੇ ਮੇਰੇ ਤੋਂ ਨਹੀਂ ਆ ਰਹੇ, ਤੇ ਹੁਣ ਮੈਂ ਖੁੱਲੀ ਕਵਿਤਾ ਵਿੱਚ ਆ ਗਿਆ। ਖੁੱਲੀ ਕਵਿਤਾ ਦਾ ਖੁੱਲ੍ਹੀ ਕਵਿਤਾ ਦਾ ਤਾਂ ਪ੍ਰਸਾਰ ਹੀ ਇੰਨਾ ਜ਼ਿਆਦਾ ਆ, ਆਪਾਂ ਕੁਛ ਵੀ ਲਿਖ ਸਕਦੇ ਹਾਂ, ਕਿਤੋਂ ਵੀ ਕੁਛ, ਕਿਉਂਕਿ ਨਿਯਮਾਂ ਤੋਂ ਰਹਿਤ ਹੋ ਜਾਂਦੀ ਆ। ਤੇ ਹੁਣ ਮੈਂ ਸੋਚਿਆ ਵੀ ਖੁੱਲ੍ਹੀ ਕਵਿਤਾ ਵੀ ਨਾਲ ਨਾਲ ਚਲਾਵਾਂ, ਕਿਉਂਕਿ ਸਫ਼ਰ ਚੱਲਦਾ ਰਹੇ ਮੇਰਾ। ਜੀ।
ਓਕੇ ਓਕੇ, ਠੀਕ ਹੈ ਜੀ। ਤੁਸੀਂ ਕੁਝ ਕਿਤਾਬਾਂ ਲਿਖੀਆਂ।
ਜੀ।
ਸਭ ਤੋਂ ਪਹਿਲੀ ਕਿਤਾਬ ਤੁਹਾਡੀ ਕਿਹੜੀ ਸੀ?
ਸਭ ਤੋਂ ਪਹਿਲੀ ਕਿਤਾਬ ਮੇਰੀ ਆ ਮੇਰੇ ਹੱਥ 'ਚ ਹੀ ਫੜੀ ਹੋਈ ਆ, ਸਾਹ ਸਰਮੌਰ ਕਿਤਾਬ ਆ ਮੇਰੀ।
ਸਾਹ ਸਰਮੌਰ।
ਜੀ।
ਠੀਕ ਹੈ।
ਇਹ ਮੇਰੀ 2022 ਦੇ ਵਿੱਚ ਆਈ ਸੀ ਕਿਤਾਬ ਇਹ।
ਓਕੇ ਜੀ।
ਮੈਂ 19 ਵਿੱਚ, ਜਿੱਦਾਂ ਤੁਹਾਨੂੰ ਦੱਸਿਆ ਵੀ 19 ਵਿੱਚ ਕੰਪੀਟੀਸ਼ਨ ਤੋਂ ਬਾਅਦ ਹੀ ਫਿਰ ਲਿਖਣਾ ਸ਼ੁਰੂ ਕਰਤਾ, ਥੋੜ੍ਹੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਦੋਂ ਇਦਾਂ ਨਹੀਂ ਸੀ ਵੀ ਲਿਖੀ ਜਾਣਾ, ਲਿਖੀ ਜਾਣਾ। ਉਦੋਂ ਸੋਚਿਆ ਸੀ ਵੀ ਇੱਕ ਕਿਤਾਬ ਬਣਾਉਣੀ ਆ ਜ਼ਿੰਦਗੀ ਦੇ ਵਿੱਚ। ਉਹ ਕਿਤਾਬ ਨੂੰ ਮੱਦੇਨਜ਼ਰ ਰੱਖ ਕੇ ਹੀ ਕਵਿਤਾਵਾਂ ਸਾਰੀਆਂ ਲਿਖੀਆਂ, ਵੀ ਹਰੇਕ ਕਵਿਤਾ ਇੱਕ ਦੂਜੇ ਤੋਂ ਵੱਖਰੀ ਹੋਵੇ, ਵਿਸ਼ੇ ਹੀ ਨਵੇਂ ਬਣਾਉਣੇ ਸ਼ੁਰੂ ਕੀਤੇ। ਤੇ ਉਦੋਂ ਮੈਂ ਨਾ ਹਿਸਟਰੀ ਪੜ੍ਹਦਾ ਹੁੰਦਾ ਸੀਗਾ, ਤੇ ਉਹਦੇ ਵਿੱਚ ਫਿਰ ਜ਼ਿਆਦਾਤਰ ਮੈਂ ਕੋਸ਼ਿਸ਼ ਕੀਤੀ ਵੀ ਜਿਹੜੇ ਬਿੰਬ ਸਿਰਜਾਂ ਜਾਂ ਜਿਹੜੇ ਸ਼ਬਦ ਹੋਣ, ਉਹ ਇਤਿਹਾਸ ਦੇ ਹੋਣ। ਮੈਂ ਕਾਫੀ ਇਦਾਂ ਕਵਿਤਾਵਾਂ ਲਿਖੀਆਂ ਜਿਹਦੇ ਵਿੱਚ ਮੈਂ ਉਹ ਸ਼ਬਦ ਜੀ।
ਇਤਿਹਾਸ ਦਾ ਜ਼ਿਕਰ ਹੁੰਦਾ। ਕੋਈ ਅਜਿਹੀ ਕਵਿਤਾ ਸਾਨੂੰ ਜ਼ਰੂਰ ਸੁਣਾਓ।
ਜ਼ਰੂਰ, ਜ਼ਰੂਰ ਜੀ, ਮੈਂ ਜ਼ਰੂਰ ਸੁਣਾਉਣਾ। ਮੇਰੀ ਇੱਕ ਪਸੰਦੀਦਾ ਕਵਿਤਾ ਉਹਦੇ ਵਿੱਚ ਕਿ ਤੇਰਾ ਹੁਸਨ ਹੜੱਪਾ ਵਰਗਾ ਨੀ, ਕਰਾਉਂਦਾ ਯੁੱਧ ਕਲਿੰਗਾ ਦੇ, ਲੈ ਤੈਨੂੰ ਕਥਾ ਸਮਰਪਿਤ ਨੀ, ਧਰਤੀ ਬਲਦ ਦੇ ਸਿੰਗਾਂ ਤੇ।
ਵਾਹ, ਵਾਹ, ਵਾਹ।
ਬੋਲ ਬਿਆਸ ਦੇ ਕਹਿਰ ਜਿਹੇ, ਮੋੜੇ ਮੁੜ ਮਕਦੂਨੀਆਂ ਨੂੰ, ਤੂੰ ਜਾਪੇ ਅੱਗ ਦੀ ਖੋਜ ਜਿਹੀ, ਤਾਰੇ ਪੱਥਰ ਜੂਨੀਆਂ ਨੂੰ। ਅੱਖਾਂ ਸਿੱਕੇ ਨਿਸ਼ਕ ਜਿਹੀਆਂ, ਅੰਸ਼ ਹੈ ਕੋਹੀਨੂਰ ਦਾ, ਰੋਹਬ ਤਾਜ ਦੇ ਵਰਗਾ ਨੀ, ਰੇਸ਼ਮ ਝੰਗ ਕਸੂਰ ਦਾ। ਧਰਤੀ ਹੀਰ ਦੀ ਦੀਦ ਲਈ ਵਾਸਕੋ ਗਾਮਾ ਆਉਂਦੇ ਨੇ, ਅਜੰਤਾ ਦੀਆਂ ਗੁਫਾਵਾਂ ਦੇ ਵਿੱਚ ਚਿੱਤਰ ਪੈਲਾਂ ਪਾਉਂਦੇ ਨੇ, ਚਿੱਤਰ ਪੈਲਾਂ ਪਾਉਂਦੇ।
ਬਹੁਤ ਖੂਬ ਇੰਦਰ ਜੀ, ਅਜਿਹੀਆਂ ਲਿਖਤਾਂ ਮੇਰੇ ਹਿਸਾਬ ਨਾਲ ਕੋਈ ਕੋਈ ਹੀ ਲਿਖ ਸਕਦਾ, ਕਿਉਂਕਿ ਪੜ੍ਹਨਾ ਬਹੁਤ ਜ਼ਰੂਰੀ ਹੈ।
ਜੀ, ਜੀ।
ਕਿ ਇੱਕ ਲੇਖਕ ਨੂੰ ਸਫਲ ਹੋਣ ਲਈ ਪੜ੍ਹਨਾ ਕਿੰਨਾ ਕੁ ਜ਼ਰੂਰੀ ਹੈ?
ਪੜ੍ਹਨਾ ਬਹੁਤ ਜ਼ਰੂਰੀ ਹੈ। ਮੇਰੇ ਹਿਸਾਬ ਨਾਲ ਤਾਂ ਗਿਣਤੀ ਨਹੀਂ ਹੋਣੀ ਚਾਹੀਦੀ ਵੀ ਮੈਂ ਇੰਨੀਆਂ ਕੁ ਪੜ੍ਹ ਕੇ ਇੰਨੀਆਂ ਕੁ ਲਿਖਣੀ ਕਿਤਾਬ ਜਾਂ ਮੈਂ ਇੰਨੀਆਂ ਪੜ੍ਹ ਕੇ, ਬਸ ਜਿਹੜੀ ਕਿਤਾਬ ਤੁਹਾਡੇ ਹੱਥ 'ਚ ਪੜ੍ਹ ਲਓ। ਜਿਹੜੀ ਕਿਤਾਬ ਮੇਰੇ ਹਿਸਾਬ ਨਾਲ, ਜਿੱਦਾਂ ਹੁਣ ਜੇ ਮੈਂ ਇਤਿਹਾਸਕ ਸੋਚਿਆ ਸੀ ਵੀ ਇਤਿਹਾਸਕ ਗੱਲਾਂ ਲਿਖਣੀਆਂ, ਤੇ ਉਸ ਟਾਈਮ ਮੈਂ ਕਾਫੀ ਇਤਿਹਾਸ ਪੜ੍ਹਿਆ।
ਓਕੇ।
ਤੇ ਉਹਦੇ ਨਾਲ ਮੈਨੂੰ ਸ਼ਬਦ ਵੀ ਇਤਿਹਾਸਿਕ ਆਏ, ਜਿੱਧਰ ਤੁਸੀਂ ਪੜ੍ਹੋਗੇ ਉੱਧਰ ਹੀ ਸ਼ਬਦ ਆਉਣਗੇ। ਉਸ ਤੋਂ ਬਾਅਦ ਮੈਂ ਬਾਬੂ ਰਜਬ ਅਲੀ ਨੂੰ ਪੜ੍ਹਨਾ ਸ਼ੁਰੂ ਕੀਤਾ, ਫਿਰ ਥੋੜ੍ਹਾ ਜਿਹਾ ਮੈਂ ਛੰਦਾਂ ਦੇ ਵਿੱਚ ਲਿਖਣਾ ਸ਼ੁਰੂ ਕੀਤਾ, ਉਹ ਵੀ ਕਾਫੀ ਮੈਨੂੰ ਲੱਗਦਾ ਸੋਹਣਾ।
ਛੰਦਾਂ ਦਾ ਅਰਥ ਮਾੜਾ ਜਿਹਾ ਦੱਸੋਗੇ ਡੀਪਲੀ ਕਿ?
ਛੰਦਾਂ ਦਾ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਆ। ਬਾਬੂ ਰਜਬ ਅਲੀ ਦਾ ਇੱਕ ਛੰਦ ਆ, ਉਹ ਵੀ ਰਣਜੀਤ ਬਾਵਾ ਨੇ ਗਾਇਆ ਕਿ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁਕ ਜੇ। ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਿਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਇੱਕ ਛੰਦ ਹੁੰਦੇ ਆ, ਇਹਦਾ ਇੱਕ ਨਾ ਨਿਯਮ ਹੁੰਦੇ ਇਹਦੇ ਵਿੱਚ।
ਹਾਂਜੀ।
ਉਹਦੇ ਵਿੱਚ ਹੀ ਲਿਖਣਾ ਪੈਂਦਾ ਇਹ।
ਓਕੇ, ਓਕੇ।
ਜੀ, ਜੀ, ਇਹ ਥੋੜ੍ਹੀ ਡੀਪ ਹੋ ਜਾਂਦੀ ਹੈ, ਪਿੰਗਲ ਗਿਆਨ ਹੋ ਜਾਂਦਾ। ਇਹ ਮੈਨੂੰ ਲੱਗਦਾ ਥੋੜ੍ਹਾ ਜ਼ਿਆਦਾ ਅਪ ਲੈਵਲ ਦਾ ਆ। ਇੱਥੇ ਆਪਾਂ ਮੈਨੂੰ ਲੱਗਦਾ ਵੀ ਆਪਾਂ ਥੋੜ੍ਹੀ ਨਾਰਮਲ ਗੱਲ ਕਰੀਏ ਵੀ ਆਪਣੇ ਦਰਸ਼ਕਾਂ ਨੂੰ ਸਮਝ ਵੀ ਆਵੇ ਨਾ ਚੀਜ਼ਾਂ। ਜੀ।
ਤੇ ਇੰਦਰ ਜੀ, ਸਵਾਲਾਂ ਦਾ ਜ਼ਰੀਆ ਇਸ ਤਰ੍ਹਾਂ ਹੀ ਰਹੂਗਾ ਕਿ ਤੁਹਾਡੀਆਂ ਬਹੁਤ ਸਾਰੀਆਂ ਕਿਤਾਬਾਂ ਕਵਿਤਾਵਾਂ ਦੀਆਂ ਆਈਆਂ।
ਜੀ, ਜੀ, ਜੀ।
ਕਿ ਮੇਰਾ ਇੱਕ ਸਵਾਲ ਸੀ ਕਿ ਪਿਆਰ ਤੇ ਤੁਸੀਂ ਕਿੰਨਾ ਕੁ ਯਕੀਨ ਕਰਦੇ ਹੋ?
ਪਿਆਰ ਤੇ ਬਹੁਤ ਯਕੀਨ ਆ, ਮੈਨੂੰ ਲੱਗਦਾ ਜ਼ਿੰਦਗੀ ਸਾਰੀ ਹੈ ਹੀ ਪਿਆਰ ਦੇ ਲਈ ਆ। ਮਤਲਬ ਮੈਂ ਜਿਵੇਂ ਲਿਖਦਾ ਵੀ ਆ ਤੇ ਵੀ ਚਾਹੁੰਦੇ ਆ ਵੀ ਸਾਨੂੰ ਇਸ ਕਵਿਤਾ ਨੂੰ, ਇਸ ਕਿਤਾਬ ਨੂੰ ਪਿਆਰ ਮਿਲੇ, ਤਾਂ ਹੀ ਆਪਾਂ ਲਿਖਦੇ ਆ।
ਹੂੰ ਹੂੰ ਹੂੰ
ਜੇ ਹੁਣ ਆ podcast ਕਰ ਰਹੇ ਆ ਤੇ ਆਪਣੇ ਮਨ 'ਚ ਇਹੀ ਹੋਊਗਾ ਵੀ ਯਾਰ ਇਹ podcast ਨੂੰ ਪਿਆਰ ਮਿਲੇ, ਵੱਧ ਤੋਂ ਵੱਧ ਲੋਕੀ ਦੇਖਣ, ਪਿਆਰ ਦੇ ਮਤਲਬ ਆ ਪਿਆਰ ਦੇ ਆਲੇ ਦੁਆਲੇ ਹੀ ਆਪਾਂ ਘੁੰਮੀ ਜਾ ਰਹੇ ਆ।
ਹੂੰ ਹੂੰ ਹੂੰ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਿਆਰ ਇੱਕ ਉਹੀ ਨਹੀਂ ਹੁੰਦਾ ਕਿ ਇੱਕ ਕੁੜੀ ਨਾਲ ਵੀ ਹੋਵੇ, ਬਹੁਤ ਸਾਰੀਆਂ ਚੀਜ਼ਾਂ ਨਾਲ ਪਿਆਰ ਪੈ ਜਾਂਦਾ।
ਹਾਂ।
ਜਿਵੇਂ ਆਪਾਂ ਘਰ ਵਿੱਚ ਕੋਈ ਜਾਨਵਰ ਵੀ ਪਾਲ ਲਈਏ, ਪਿਆਰ ਤਾਂ ਆਪਾਂ ਨੂੰ ਉਸ ਨਾਲ ਵੀ ਹੋ ਜਾਂਦਾ।
ਜੀ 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 ਜੀ। ਉਹਦੇ ਨਾਲ ਵੀ ਹੋ ਜਾਂਦਾ। ਆਪਣੇ ਕੰਮ ਨਾਲ ਪਿਆਰ ਦੇਖੋ, ਮੈਨੂੰ ਕਿੰਨਾ ਪਿਆਰ ਜ਼ਿਆਦਾ, ਮੈਨੂੰ ਆਪਣੇ ਕਿਤਾਬਾਂ ਨਾਲ, ਮੈਨੂੰ ਕਲੈਕਸ਼ਨ ਕਰਨ ਦਾ ਬੜਾ ਸ਼ੌਂਕ ਆ, ਪੁਰਾਣੀਆਂ ਕਿਤਾਬਾਂ ਦਾ, ਇਹ ਵੀ ਪਿਆਰ ਆ।
ਹਾਂ। ਇਹ ਵੀ ਪਿਆਰ ਹਨਾ, ਇਹ ਵੀ ਪਿਆਰ ਹੁੰਦਾ।
ਲਿਖਣਾ ਵੀ ਪਿਆਰ ਆ, ਲਿਖ ਕੇ ਉਹਨੂੰ ਸਾਂਭ ਲੈਣਾ ਵੀ ਪਿਆਰ ਆ, ਤੇ ਉਹਨੂੰ ਆਪਾਂ ਛਾਪ ਦੇਣਾ ਉਹ ਵੀ ਪਿਆਰ ਆ, ਛਾਪ ਕੇ ਸੁਣਾਉਣਾ ਉਹ ਵੀ ਪਿਆਰ ਆ।
ਹੂੰ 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 ਹੂੰ
ਠੀਕ ਆ, ਜੇ ਕੋਈ ਸਾਡੀ ਕਵਿਤਾ ਕਦੀ ਪੋਸਟ ਕਰਦਾ ਆਪ ਗਾ ਕੇ ਜਾਂ ਉਹਦੀ ਫੋਟੋ ਪਾ ਕੇ ਟੈਗ ਕਰਦਾ, ਉਹ ਵੀ ਤਾਂ ਪਿਆਰ ਹੀ ਇੱਕ ਹਿਸਾਬ ਦਾ।
ਹੂੰ ਹੂੰ ਹੂੰ। ਹਾਂ, ਇਹ ਤਾਂ ਗੱਲ ਹੈ।
ਪਿਆਰ ਦੀ ਕੋਈ ਪਰਿਭਾਸ਼ਾ ਨਹੀਂ ਆ, ਪਰ ਫਿਰ ਵੀ ਮੈਂ ਇੱਕ ਪਰਿਭਾਸ਼ਾ ਦੇ ਦਿੰਦਾ।
ਹਾਂਜੀ।
ਮੈਂ ਆਪਣੀ ਕਿਤਾਬ ਦੇ ਵਿੱਚ ਲਿਖਿਆ ਸੀ ਕਿ ਪਿਆਰ ਦੀ ਪਰਿਭਾਸ਼ਾ ਕੀ ਪੁੱਛਦੀ ਆ, ਪਿਆਰ ਦੀ ਪਰਿਭਾਸ਼ਾ ਕੀ ਪੁੱਛਦੀ ਆ, ਮੈਂ ਤਾਂ ਤੇਰਾ ਵਾਲ ਵੀ ਸਾਂਭ ਕੇ ਰੱਖਿਆ ਏ, ਜੋ ਗਲਵੱਕੜੀ ਪਿੱਛੋਂ ਮੇਰੇ ਮੋਢੇ ਤੇ ਰਹਿ ਗਿਆ।
ਹਾਂਜੀ। ਵਾਹ ਵਾਹ, ਬਹੁਤ ਕਮਾਲ।
ਧੰਨਵਾਦ।
ਤੇ ਇੰਦਰ ਜੀ, ਇੱਕ ਸਵਾਲ ਹੋਰ ਸੀ ਕਿ ਇੱਕ ਲੇਖਕ ਦਾ ਦਿਲ ਟੁੱਟਣਾ ਜ਼ਰੂਰੀ ਹੁੰਦਾ ਹੈ ਕਿ ਲੇਖਕ ਬਣਨ ਲਈ ਦਿਲ ਦਾ ਟੁੱਟਣਾ ਕਿੰਨਾ ਕੁ ਜ਼ਰੂਰੀ ਹੈ?
ਲਾਜ਼ਮੀ ਵੀ ਆ, ਦਿਲ ਦਾ ਟੁੱਟਣਾ ਬਹੁਤ ਲਾਜ਼ਮੀ ਆ, ਪਰ ਇੱਥੇ ਆਪਾਂ ਨੂੰ ਦੇਖਣਾ ਪੈਣਾ ਕਿ ਦਿਲ ਕਿਹੜੇ ਕਾਰਨਾਂ ਕਰਕੇ ਟੁੱਟਿਆ।
ਹੂੰ ਹੂੰ ਹੂੰ।
ਜ਼ਿਆਦਾਤਰ ਸਾਡੇ ਦਿਮਾਗਾਂ ਦੇ ਵਿੱਚ।
ਜ਼ਿਆਦਾਤਰ ਤਾਂ ਲੋਕਾਂ ਦੇ ਦਿਲਾਂ ਵਿੱਚ ਇਦਾਂ ਹੀ ਹੁੰਦਾ ਕਿ ਕੋਈ ਕੁੜੀ ਛੱਡ ਗਈ ਜਾਂ ਕੋਈ ਚੀਜ਼ ਹੋ ਗਈ ਹਨਾ, ਕਿ ਦਿਲ ਟੁੱਟ ਗਿਆ, ਚਲੋ ਜੀ।
ਹਾਂ ਹਾਂ, ਇਹੀ। ਜੀ ਜੀ, ਮੈਂ ਸਮਝਦਾ ਤੁਹਾਡੀ ਗੱਲ ਬਿਲਕੁਲ।
ਸਮਝਦੇ ਹੋ ਤੁਸੀਂ? ਹੂੰ
ਮੈਂ ਇਸੇ ਗੱਲ ਤੇ ਆਉਣਾ ਕਿ ਜ਼ਿਆਦਾਤਰ ਲੋਕਾਂ ਦਾ ਮੰਨਣਾ ਕਿ ਦਿਲ ਟੁੱਟੇ ਮਤਲਬ ਕੁੜੀ ਦਾ ਛੱਡ ਜਾਣਾ ਹੀ ਦਿਲ ਟੁੱਟਣਾ ਆ। ਦਿਲ ਕਈ ਕਾਰਨਾਂ ਕਰਕੇ ਟੁੱਟ ਸਕਦਾ ਹੈ, ਕਈ ਹਾਲਾਤਾਂ ਕਰਕੇ ਵੀ ਟੁੱਟਦਾ ਆ, ਮਜਬੂਰੀਆਂ ਕਰਕੇ, ਬੇਰੁਜ਼ਗਾਰੀ ਕਰਕੇ, ਬਿਲਕੁਲ ਕਾਫੀ ਚੀਜ਼ਾਂ ਕਰਕੇ ਆ।
ਹੂੰ ਹੂੰ। ਘਰ ਦੀਆਂ ਮਜਬੂਰੀਆਂ ਕਰਕੇ ਹਨਾ, ਕਿ ਬੇਰੁਜ਼ਗਾਰੀ ਕਰਕੇ, ਬਹੁਤ ਸਾਰੀਆਂ ਚੀਜ਼ਾਂ ਕਰਕੇ ਹੋ ਜਾਂਦਾ।
ਹਾਂ, ਦਿਲ ਟੁੱਟਣ ਦੇ ਉੱਤੇ ਆਪਾਂ ਕਰੁਣਾ ਰਸ ਲਿਖ ਸਕਦੇ ਹਾਂ, ਜਿਵੇਂ ਬਿਰਹਾ, ਜਿਵੇਂ ਸ਼ਿਵ ਨੇ ਸਿਰਜਿਆ ਆ, ਸੈਡ Song ਜਿਵੇਂ ਦੁੱਖ ਦੁਖਾਂਤ, ਉਹ ਸਿਰਜ ਸਕਦਾ ਮੇਰੇ ਹਿਸਾਬ ਨਾਲ।
ਹੂੰ। ਕਰੁਣਾ ਰਸ। ਹਾਂਜੀ। ਹੂੰ ਹੂੰ
ਬਟ ਮੈਨੂੰ ਇਦਾਂ ਲੱਗਦਾ ਆ ਵੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਾਂ ਨੈਗੇਟਿਵ ਨਾ ਜਾਈਏ।
ਹੂੰ।
ਮੈਨੂੰ ਲੱਗਦਾ ਵੀ ਜਿਹੜਾ ਉਹ ਰਸ ਸਾਨੂੰ ਨੈਗੇਟਿਵ ਲੈ ਕੇ ਜਾਂਦਾ ਆ, ਆਪਾਂ ਪੋਜ਼ਿਟਿਵ ਰਹੀਏ, ਸ਼ਿੰਗਾਰ ਰਸ ਵਿੱਚ ਲਿਖੀਏ, ਜਿੰਨਾ ਹੋ ਸਕਦਾ ਪਿਆਰ ਬਾਰੇ ਲਿਖੀਏ।
ਹਾਂ। ਹੂੰ ਹੂੰ ਹੂੰ।
ਤੇ ਮੈਂ ਉਹੀ ਚਾਹੁੰਦਾ ਵੀ ਠੀਕ ਆ, ਦਿਲ ਟੁੱਟ ਗਿਆ, ਠੀਕ ਆ, ਜ਼ਰੂਰੀ ਨਹੀਂ ਤੁਸੀਂ ਹੁਣ ਦਿਲ ਟੁੱਟ ਗਿਆ ਤੇ ਹੁਣ ਤੁਸੀਂ ਕਰੁਣਾ ਹੀ ਲਿਖੀ ਜਾਣਾ, ਬਿਰਹਾ ਹੀ ਲਿਖੀ ਜਾਣਾ।
ਹਾਂ, ਕਿ ਕਈ ਚੀਜ਼ਾਂ ਹੁੰਦੀਆਂ ਕਿ ਮੈਨੂੰ ਅੱਜ ਵੀ ਪਤਾ ਕਿ ਕਈ ਲੋਕ ਇਸ ਤਰ੍ਹਾਂ ਦੇ ਵੀ ਮੈਨੂੰ ਮਿਲੇ ਆ ਜ਼ਿੰਦਗੀ ਵਿੱਚ ਜਿਨ੍ਹਾਂ ਦੇ ਦਿਲ ਟੁੱਟਿਆ, ਪਰ ਉਹਨਾਂ ਨੂੰ ਦਿਲ ਟੁੱਟਣ ਤੋਂ ਬਾਅਦ ਇੱਕ ਮੰਜ਼ਿਲ, ਉਹਨਾਂ ਨੂੰ ਮੁਕਾਮ ਹਾਸਲ ਹੋਇਆ ਹਨਾ।
ਹਾਂਜੀ। ਜੀ ਜੀ ਜੀ,
ਕਿ ਇਹ ਚੀਜ਼ਾਂ ਵੀ ਬਹੁਤ ਹੁੰਦੀਆਂ ਕਿ ਕਈ ਵਾਰ ਤੁਹਾਡੀ ਜ਼ਿੰਦਗੀ ਵਿੱਚ ਇੱਕ ਅਜਿਹੀਆਂ ਦੁਰਘਟਨਾਵਾਂ ਹੋ ਜਾਂਦੀਆਂ ਹਨ ਕਿ ਜਿਨ੍ਹਾਂ ਤੋਂ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਬਿਲਕੁਲ ਬਿਲਕੁਲ। ਮੈਂ ਆਪਣੇ ਖੁਦ ਦੀ ਐਗਜ਼ਾਮਪਲ ਦਿੰਦਾ।
ਕਿ ਇੱਕ ਕਹਿੰਦੇ ਹੁੰਦੇ ਆ ਕਿ ਅਕਲ ਕਹਿੰਦੇ ਹੁੰਦੇ ਆ ਬਦਾਮ ਖਾਣ ਨਾਲ ਨਹੀਂ, ਧੱਕੇ ਖਾਣ ਨਾਲ ਆਉਂਦੀ ਆ, ਹਨਾ? ਕਿ ਜੇ ਬੰਦਾ ਧੱਕੇ ਖਾ ਕੇ ਵੀ ਕੁਝ ਬਣ ਜਾਂਦਾ ਨਾ ਲਾਈਫ 'ਚ, ਤੇ ਉਸ ਨੂੰ ਉਹ ਮਾੜਾ ਸਮਾਂ ਯਾਦ ਨਹੀਂ ਰਹਿੰਦਾ।
ਬਿਲਕੁਲ।
ਤੇ ਸਵਾਲ ਇੱਕ ਹੋਰ ਸੀ ਇੰਦਰ ਜੀ,
ਮੈਂ ਇਸੇ ਤੁਹਾਡੀ ਗੱਲ ਦੇ ਵਿੱਚੋਂ ਹੀ ਆਨਸਰ ਦੇਣਾ ਚਾਹੁੰਦਾ ਆ। ਜਿਵੇਂ ਤੁਸੀਂ ਕਿਹਾ ਵੀ ਬੰਦਾ ਮੰਜ਼ਿਲ ਤੱਕ ਪਹੁੰਚ ਜਾਂਦਾ ਆ ਚੀਜ਼ਾਂ ਤੋਂ, ਤੇ ਮੈਨੂੰ ਵੀ ਇਦਾਂ ਮੇਰੀ ਵੀ ਜ਼ਿੰਦਗੀ 'ਚ ਕੁਝ ਘਟਨਾਵਾਂ ਹੋਈਆਂ ਜਿਹਦੇ ਕਰਕੇ ਮੈਨੂੰ ਲੱਗਦਾ ਵੀ ਮੈਂ ਥੋੜਾ ਜ਼ਿਆਦਾ ਇਸ ਚੀਜ਼ ਦੇ ਵਿੱਚ ਆਇਆ ਵਾਂ। ਜਿਵੇਂ ਮੈਨੂੰ ਹੈਲਥ ਇਸ਼ੂ ਹੋ ਗਿਆ ਸੀਗਾ।
ਹਾਂਜੀ।
ਤੇ ਮੈਂ ਕਾਫੀ ਟਾਈਮ ਮੈਨੂੰ ਘਰੇ ਵੀ ਰਹਿਣਾ ਪਿਆ। ਉਸ ਦਰਮਿਆਨ ਮੈਂ ਕਾਫੀ ਕਿਤਾਬਾਂ ਪੜ੍ਹੀਆਂ।
ਹਾਂਜੀ।
ਸਿਰਜਿਆ ਵੀ ਉਸੇ ਟਾਈਮ ਆ। ਤੇ ਮੈਂ ਇਸੇ ਗੱਲ ਤੇ ਕਹਿਣਾ ਵੀ ਜ਼ਰੂਰੀ ਨਹੀਂ ਦੁਖਾਂਤ ਵੀ ਸਿਰਫ ਦਿਲ ਟੁੱਟਣਾ ਹੀ ਆ, ਮੈਨੂੰ ਲੱਗਦਾ ਉਹ ਵੀ ਇੱਕ ਦੁੱਖ ਹੀ ਸੀਗਾ ਜਿਹੜਾ ਮੈਨੂੰ ਲੱਗਦਾ ਮੈਂ ਵਰਕਿਆਂ ਨੂੰ ਸੁਣਾਇਆ।
ਹਾਂ, ਕਿ ਜ਼ਿੰਦਗੀ ਵਿੱਚ ਤੁਸੀਂ ਵੀ ਦੁੱਖ ਹੰਢਾਇਆ।
ਜੀ ਜੀ ਬਿਲਕੁਲ। ਮੈਂ ਇਸ ਕਿਤਾਬ ਨੂੰ ਸਮਰਪਣ ਵੀ ਇਹੀ ਲਿਖਿਆ, ਸਰੀਰਕ ਸੰਘਰਸ਼ ਨੂੰ ਸਮਰਪਿਤ ਕੀਤੀ ਹੈ ਕਿਤਾਬ। ਤੇ ਉਹ ਸਾਰੀ ਜਿੰਨੀ ਵੀ ਕਿਤਾਬ ਲਿਖੀ ਗਈ ਉਦੋਂ ਮੈਨੂੰ ਲੱਗਦਾ ਮੈਂ ਸਰੀਰਕ ਸੰਘਰਸ਼ ਹੀ ਕਰ ਰਿਹਾ ਸੀਗਾ, ਠੀਕ ਹੋਣ ਦਾ ਸੰਘਰਸ਼,
ਕਿ ਜੋ ਵੀ ਆਪਣੇ ਤਨ ਤੇ ਹੰਢਾਇਆ ਉਹਨੂੰ ਕਿਤਾਬਾਂ 'ਚ ਪਾਇਆ।
ਉਹਨੂੰ ਮੈਂ ਉਹਨੂੰ ਨੈਗੇਟਿਵ ਨਹੀਂ ਲਿਆ, ਮੈਂ ਸੋਚਿਆ ਵੀ ਹੁਣ ਇੱਥੇ ਪੋਜ਼ਿਟਿਵ ਲਾਵਾਂ ਇਹ ਚੀਜ਼। ਜੇ ਮੈਂ ਘਰੇ ਆ, ਮੈਂ ਬੈਠਾ, ਮੈਂ ਪੜ੍ਹਾਂ, ਸਿਰਜਾਂ, ਸੁਣਾਂ।
ਹਾਂਜੀ,
ਜੇ ਮੇਰੇ ਤੋਂ ਨਹੀਂ ਵੀ, ਕਈ ਵਾਰੀ ਨਹੀਂ ਵੀ ਆਪਣੇ ਚ ਕਪੈਸਿਟੀ ਹੁੰਦੀ ਵੀ ਆਪਾਂ ਰੋਜ਼ ਜ਼ਿਆਦਾ ਪੜ੍ਹੀਏ, ਤੇ ਆਪਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਚੰਗੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ,
ਕਿ ਆਪਣੇ ਆਲੇ ਦੁਆਲੇ ਦਾ ਜਿਹੜਾ ਆਪਣਾ ਇੱਕ ਵਾਤਾਵਰਨ ਹੈ, ਇੱਕ ਐਨਵਾਇਰਮੈਂਟ ਜੋ ਵੀ ਕ੍ਰੀਏਟ ਕਰਨਾ, ਉਹ ਇੱਕ ਪੋਜ਼ਿਟਿਵ ਰਵੇ।
ਬਿਲਕੁਲ ਬਿਲਕੁਲ।
ਕਿ ਦੇਖੋ ਕਿੰਨੀ ਸੋਹਣੀ ਗੱਲਬਾਤ ਕੀਤੀ ਹੈ ਇੰਦਰ ਜੀ ਨੇ ਕਿ ਇੱਕ ਸਮੇਂ ਵਿੱਚ ਉਹ ਆਪਣੇ ਸਰੀਰ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਸਨ, ਪਰ ਦੂਸਰੇ ਪਾਸੇ ਉਹਨਾਂ ਨੇ ਹਿੰਮਤ ਵੀ ਨਹੀਂ ਹਾਰੀ, ਜ਼ਿੰਦਗੀ ਵਿੱਚ ਲਿਖਿਆ, ਅੱਗੇ ਵਧੇ ਤੇ ਮੁਕਾਮ ਹਾਸਲ ਕੀਤਾ।
ਬਿਲਕੁਲ। ਜੀ। ਜੀ ਬਿਲਕੁਲ।
ਬਹੁਤ ਸੋਹਣੀ ਗੱਲਬਾਤ ਹੈ ਇੰਦਰ ਜੀ ਕਿ ਇਸ ਤਰ੍ਹਾਂ ਦੇ ਲੋਕ ਜ਼ਿੰਦਗੀ ਵਿੱਚ ਬਹੁਤ ਹੀ ਘੱਟ ਮਿਲਦੇ ਹਨ ਕਿ ਮਾੜੇ ਸਮੇਂ ਨੂੰ ਹਰਾ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ ਨਾ, ਇਹ ਕੋਈ ਕੋਈ ਹੀ ਕਰ ਸਕਦਾ।
ਬਿਲਕੁਲ।
ਕਈ ਲੋਕਾਂ ਨਾਲ ਤੁਸੀਂ ਅੱਜ ਦੇ ਸਮੇਂ ਵਿੱਚ ਇੱਕ ਉਮੀਦ ਦੀ ਘੜੀ ਹੋ।
ਜੀ ਜੀ, ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਹਾਡੀ ਲਾਈਫ ਦੇ ਵਿੱਚ ਵੀ ਜੇਕਰ ਤੁਸੀਂ ਡਾਊਨ ਟਾਈਮ ਦੇ ਵਿੱਚ ਨਾ ਆਪਣੇ ਨੈਗੇਟਿਵ ਤੁਹਾਡੇ ਥਾਟ ਆ ਰਹੇ ਆ, ਤਾਂ ਤੁਸੀਂ ਹੈ ਨਾ ਕਿਤਾਬਾਂ ਦਾ ਜ਼ਰੂਰ ਸਹਾਰਾ ਲਓ। ਕਾਫੀ ਮੋਟੀਵੇਸ਼ਨਲ ਬੁੱਕਸ ਵੀ ਆਉਂਦੀਆਂ ਆ, ਈਵਨ ਆਪਾਂ ਵੀ ਹੁਣ ਲਾਇਬ੍ਰੇਰੀ ਦੇ ਵਿੱਚ ਕੁਝ ਰੱਖੀਆਂ ਵਾ। ਮੋਟੀਵੇਸ਼ਨਲ ਕਿਤਾਬਾਂ ਪੜ੍ਹੋ ਜਿਹਨਾਂ ਤੁਹਾਨੂੰ ਨਾ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਪੋਜ਼ਿਟਿਵਿਟੀ ਆਵੇ। ਮੇਰੇ ਹਿਸਾਬ ਨਾਲ ਕਿਤਾਬਾਂ ਹੀ ਤੁਹਾਨੂੰ ਉੱਪਰ ਚੱਕ ਸਕਦੀਆਂ। ਜੇ ਤੁਹਾਡੇ ਮੈਡੀਸਨ ਕੰਮ ਕਰਨੀ ਬੰਦ ਕਰ ਦਿੱਤੀ ਹੈ ਨਾ ਮੈਡੀਸਨ ਨੇ, ਖਾਸ ਕਰ ਡਿਪਰੈਸ਼ਨ ਦੇ ਵਿੱਚ ਜਿਹੜੇ ਚੱਲ ਜਾਂਦੇ ਲੋਕ, ਉਹਨਾਂ ਨੂੰ ਕਿਤਾਬਾਂ ਦਾ ਸਹਾਰਾ ਜ਼ਰੂਰ ਲੈਣਾ ਚਾਹੀਦਾ। ਕਿਤਾਬਾਂ ਪੜ੍ਹੋ ਤੇ ਲਿਖੋ। ਕਈ ਵਾਰੀ ਆਪਣੇ ਜਜ਼ਬਾਤ ਆਪਾਂ ਕਿਸੇ ਨੂੰ ਸ਼ੇਅਰ ਨਹੀਂ ਕਰ ਸਕਦੇ। ਕਈ ਵਾਰ ਬੰਦਾ ਹੁੰਦਾ ਨਾ ਵੀ ਮੈਂ ਆਪਣੇ ਅੰਦਰ ਹੀ ਰੱਖਣਾ ਹੈ ਚੀਜ਼ਾਂ, ਨਹੀਂ ਦੱਸ ਸਕਦਾ। ਉਦੋਂ ਬੰਦੇ ਨੂੰ ਨਾ ਇੱਕ ਡਾਇਰੀ ਲਾਉਣੀ ਚਾਹੀਦੀ ਆ, ਡਾਇਰੀ ਦੇ ਵਿੱਚ ਆਪਣੇ ਜਜ਼ਬਾਤ ਲਿਖੋ। ਜ਼ਰੂਰੀ ਨਹੀਂ ਤੁਸੀਂ ਕਵਿਤਾ ਦੇ ਰੂਪ ਵਿੱਚ ਹੀ ਲਿਖਣੇ ਆ, ਵਾਰਤਕ ਦੇ ਰੂਪ ਵਿੱਚ ਵੀ ਲਿਖਣੇ।
ਕਿ ਕੁਝ ਸ਼ਬਦ ਹੁੰਦੇ ਆ, ਕਿ ਕੁਝ ਜਜ਼ਬਾਤ ਹੁੰਦੇ ਆ ਕਿ ਜਿਨ੍ਹਾਂ ਨੂੰ ਅਸੀਂ ਕਿਸੇ ਦੇ ਅੱਗੇ ਕਹਿ ਨਹੀਂ ਸਕਦੇ, ਪਰ ਉਹ ਸ਼ਬਦਾਂ ਦਾ ਰੂਪ ਜ਼ਰੂਰ ਲੈ ਲੈਂਦੇ ਆ, ਹਨਾ? ਕਿ ਕਿਤਾਬਾਂ ਵਿੱਚ ਉਹ ਪੁਰੇ ਜਾਂਦੇ ਆ ਕਿ ਜੋ ਅਜਿਹੇ ਸ਼ਬਦ ਹੁੰਦੇ ਆ ਨਾ, ਜਦੋਂ ਉਹ ਲੋਕਾਂ ਦੇ ਸਾਹਮਣੇ ਉੱਭਰ ਕੇ ਆਉਂਦੇ ਆ ਨਾ, ਤੇ ਉਹ ਬਹੁਤ ਵੱਡੀ ਮਿਸਾਲ ਬਣਦੇ।
ਬਿਲਕੁਲ, ਕਮਾਲ ਹੁੰਦੇ।
ਕਮਾਲ ਹੋਏ, ਬਾ ਕਮਾਲ ਸ਼ਬਦ ਬਣਦੇ ਆ ਇੰਦਰ ਜੀ, ਬਾ ਕਮਾਲ। ਲੇਖਕ ਨੂੰ ਕਿਹੜੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਇੰਦਰ ਜੀ ਤੁਹਾਡੇ ਹਿਸਾਬ ਨਾਲ?
ਦੇਖੋ, ਅਲੱਗ-ਅਲੱਗ ਜ਼ੋਨ ਆ, ਤੁਸੀਂ ਕੀ ਲਿਖ ਰਹੇ ਆ ਜਾਂ ਤੁਸੀਂ ਮਤਲਬ ਜੇ ਕਵਿਤਾ ਲਿਖ ਰਹੇ ਆ, ਮੇਰੇ ਹਿਸਾਬ ਨਾਲ ਜੇ ਤੁਸੀਂ ਕਵਿਤਾ ਲਿਖ ਰਹੇ ਆ ਤਾਂ ਅੱਜ ਦੇ ਦੌਰ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਕਿਤਾਬ ਰਾਣੀ ਤੱਤ, ਇਹ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਕਿਤਾਬ।
ਰਾਣੀ ਤੱਤ।
ਨਵੇਂ ਲੇਖਕ ਹਰਮਨਜੀਤ ਜੀ ਜੀ, ਲੌਂਗ ਲੈਚੀ ਗਾਣਾ ਵੀ ਉਹਦਾ ਆਇਆ ਹੋਇਆ ਵਾ।
ਹਰਮਨਜੀਤ ਮੁੰਡਾ ਨਵਾਂ ਲੇਖਕ ਆ, ਬਹੁਤ ਸੋਹਣੀ ਕਿਤਾਬ ਆ। ਹੂੰ ਹੂੰ
ਕਾਫੀ ਪੰਜਾਬੀ ਫਿਲਮਾਂ ਦੇ ਵਿੱਚ ਕਾਫੀ ਉਹਦੇ ਗਾਣੇ ਆ ਰਹੇ ਆ। ਉਹ ਕਵਿਤਾ ਉਹਦੇ ਵਿੱਚੋਂ ਮੈਂ ਇੱਕ ਸੁਣਾਉਣਾ ਇੱਕ ਰਾਣੀ ਤੱਤ ਵਿੱਚੋਂ ਕਿ ਰੰਗਾਂ ਦੀ ਉਸਤਤ, ਆਕਾਰਾਂ ਦੀ ਉਸਤਤ, ਖਿਆਲਾਂ 'ਚ ਉਸਰੇ ਮੀਨਾਰਾਂ ਦੀ ਉਸਤਤ, ਕੀ ਸੋਭਾ ਕੀ ਸਜਦੇ ਕੀ ਸੋਹਲੇ ਕਸੀਦੇ, ਇਹ ਜੰਮਣ ਤੇ ਮਰਨਾ ਬਹਾਰਾਂ ਦੀ ਉਸਤਤ। ਇੱਕ ਗਾਣਾ ਵੀ ਉਹਨਾਂ ਦਾ ਮਸ਼ਹੂਰ ਹੋਇਆ ਕਿ ਗੁਰਾਂ ਦਾ ਦਰਸ ਵਡੇਰਾ ਏ, ਗੁਰਾਂ ਤੋਂ ਕਾਹਦਾ ਪਰਦਾ ਏ, ਇਹ ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਏ। ਇਹੋ ਜਿਹੀ ਕਿਤਾਬਾਂ ਮੈਨੂੰ ਲੱਗਦਾ ਨਵੇਂ ਯੂਥ ਨੂੰ ਖਾਸ ਕਰਕੇ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਤੇ ਨਵੀਆਂ ਕਿਤਾਬਾਂ ਦੇ ਨਾਲ ਨਾਲ ਪੁਰਾਣੇ ਲੇਖਕ ਵੀ ਜ਼ਰੂਰ ਪੜ੍ਹਨੇ ਚਾਹੀਦੇ।
ਹਾਂ।
ਸ਼ਿਵ ਤਾਂ ਦੇਖੋ ਪੜ੍ਹਦੇ ਆ, ਸਾਰੇ ਹੀ ਪੜ੍ਹਦੇ ਆ।
ਲੋਕੀ ਮੋਸਟਲੀ ਸਾਰਿਆਂ ਨੂੰ ਪਤਾ ਹੀ ਆ ਸ਼ਿਵ ਬਾਰੇ ਤਾਂ।
ਸ਼ਿਵ ਦੇ ਨਾਲ ਨਾਲ ਬਾਬੂ ਰਜਬ ਅਲੀ ਜ਼ਰੂਰ ਪੜ੍ਹੋ, ਉਹਨਾਂ ਦੀ ਚੋਣਵੀਆਂ ਕਵਿਤਾਵਾਂ। ਇੱਕ ਕਿਤਾਬ ਆਉਂਦੀ ਆ, ਤਰਕ ਭਾਰਤੀ ਨੇ ਛਾਪੀ ਆ, ਉਹ ਕਿਤਾਬ ਜ਼ਰੂਰ ਕਵਿਤਾ ਵਾਲੇ ਨੂੰ ਪੜ੍ਹਨੀ ਚਾਹੀਦੀ ਆ।
ਹੂੰ।
ਤੇ
ਉਸ ਕਿਤਾਬ ਵਿੱਚ ਇਹੋ ਜਿਹਾ ਕੀ ਹੈ?
ਉਹਦੇ ਵਿੱਚ ਛੰਦ ਆ, ਉਹਦੇ ਵਿੱਚ ਨਾ ਜਿੱਦਾਂ ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਇੱਕ ਚੀਜ਼ ਹੈ ਮੇਰੀ ਪਸੰਦੀਦਾ ਕਿ ਦੱਖਣ ਦਾ ਹੀਰਾ ਚੰਗਾ, ਕਾਬਲੀ ਮਮੀਰਾ ਚੰਗਾ, ਥਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ, ਬਲਦ ਨਗੌਰੀ ਤੇ ਅੰਬਰਸਰ ਜੌਰੀ ਚੰਗੇ, ਲੁੰਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ। ਉਹਦੇ ਵਿੱਚ ਨਾ ਪੁਰਾਣੀਆਂ ਸੱਭਿਆਚਾਰਕ ਚੀਜ਼ਾਂ ਆ, ਪੁਰਾਣੇ ਸ਼ਬਦ, ਜਦੋਂ ਆਪਾਂ ਲੱਗਦਾ ਵੀ ਹਾਂ ਯਾਰ ਮੇਰੇ ਤੋਂ ਸ਼ਬਦ ਨਹੀਂ ਹੈਗੇ, ਸੋ ਪੁਰਾਣੀਆਂ ਚੀਜ਼ਾਂ ਪੜ੍ਹੋ, ਦੇਖੋ ਕਿੱਦਾਂ ਕਾਫੀਏ ਜੋੜੇ ਉਹਨਾਂ ਨੇ।
ਇੰਦਰ ਜੀ, ਇੱਕ ਲੇਖਕ ਲਈ ਮਹਾਨ ਕੋਸ਼ ਕਿੰਨਾ ਕੁ ਜ਼ਰੂਰੀ ਆ?
ਬਹੁਤ ਜ਼ਰੂਰੀ ਮੇਰੇ ਹਿਸਾਬ ਨਾਲ, ਮਹਾਨ ਕੋਸ਼ ਤੋਂ ਬਿਨਾਂ ਲੇਖਕ ਬਣ ਹੀ ਨਹੀਂ ਸਕਦੇ।
ਕਿਉਂ?
ਮਹਾਨ ਕੋਸ਼ ਇੱਕ ਡਿਕਸ਼ਨਰੀ ਆ ਸਾਡੀ ਪੰਜਾਬੀ ਦੀ।
ਹਾਂਜੀ। ਹੂੰ ਹੂੰ
ਦੇਖਿਆ ਜਾਵੇ ਤਾਂ ਜਿੰਨੀਆਂ ਵੀ ਪੰਜਾਬੀ ਕਿਤਾਬਾਂ ਆ, ਉਹਦੇ ਵਿੱਚ ਜਿਹੜੇ ਸ਼ਬਦਾਂ ਦੇ ਅਰਥ ਆਪਾਂ ਦੇਖਣ ਲਈ ਮਹਾਨ ਕੋਸ਼ ਦੀ ਹੀ ਵਰਤੋਂ ਕਰਦੇ ਆ। ਤੇ ਹਰੇਕ ਲੇਖਕ ਦੇ ਘਰੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਕਿਤਾਬ ਪੜ੍ਹਦੇ ਆ, ਉਹਦੇ ਵਿੱਚ ਕਾਫੀ ਇੱਦਾਂ ਦੇ ਸ਼ਬਦ ਹੁੰਦੇ ਜਿਹੜੇ ਸਾਨੂੰ ਸਮਝ ਨਹੀਂ ਆਉਂਦੇ, ਉਹ ਅਸੀਂ ਮਹਾਨ ਕੋਸ਼ ਦੁਆਰਾ ਹੀ ਸਮਝ ਸਕਦੇ ਹਾਂ।
ਹੂੰ। ਤੁਸੀਂ ਪੜ੍ਹਿਆ?
ਜੀ ਬਿਲਕੁਲ, ਮੇਰੇ ਘਰੇ ਮਹਾਨ ਕੋਸ਼, ਮੇਰੇ ਤੋਂ ਨਵਾਂ ਮਹਾਨ ਕੋਸ਼ ਵੀ ਆ ਤੇ ਮੇਰੇ ਤੋਂ ਪਹਿਲੀ ਪੁਰਾਣਾ ਮਹਾਨ ਕੋਸ਼ ਵੀ।
ਕੀ ਸਿੱਖਿਆ? ਕੀ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀਆਂ ਆਈਆਂ ਮਹਾਨ ਕੋਸ਼ ਪੜ੍ਹਨ ਨਾਲ?
ਬਹੁਤ ਤਬਦੀਲੀਆਂ, ਮੇਰੀ ਲਿਖਤ ਨਾ, ਮੈਨੂੰ ਲੱਗਦਾ ਮੇਰੀ ਲਿਖਤ ਨੂੰ ਬਹੁਤ ਨਿਖਾਰ ਮਿਲਿਆ, ਲਿਖਤ ਵੱਡੀ ਹੋ ਗਈ ਮੇਰੇ ਹਿਸਾਬ ਨਾਲ, ਆਮ ਲਿਖਤ ਤੋਂ ਉੱਪਰ ਦੇ ਲੈਵਲ ਦੀ ਹੋ ਗਈ ਆ, ਕਿਉਂਕਿ ਮੈਂ ਸ਼ਬਦ ਸੋਹਣੇ ਸੋਹਣੇ, ਬੜੇ ਸੋਹਣੇ ਸੋਹਣੇ ਸ਼ਬਦ ਉਹ 'ਚੋਂ ਸਿੱਖੇ।
ਹਾਂ।
ਜ਼ਰੂਰੀ ਨਹੀਂ ਪੰਜਾਬੀ ਦੇ ਸ਼ਬਦ, ਉਰਦੂ ਦੇ ਵੀ ਆ, ਵਿੱਚ ਫਾਰਸੀ ਦੇ ਸ਼ਬਦ ਵੀ ਆ।
ਇੰਦਰ ਜੀ, ਤੁਸੀਂ ਲੇਖਕ ਤੋਂ ਇਲਾਵਾ ਹੋਰ ਕਿਹੜੇ ਰੂਪ ਵਿੱਚ ਆਪਣੇ ਆਪ ਨੂੰ ਵੇਖਦੇ ਹੋ?
ਜੀ। ਮੈਂ ਲੇਖਕ ਤੋਂ ਇਲਾਵਾ ਆਪਣੇ ਆਪ ਨੂੰ ਲਾਇਬ੍ਰੇਰੀਅਨ ਦੇ ਰੂਪ ਵਿੱਚ ਦੇਖਦਾ ਹਾਂ। ਮੈਨੂੰ ਲੱਗਦਾ ਵੀ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ, ਉਦੋਂ ਮੈਨੂੰ ਲੱਗਾ ਸੀ ਮੈਂ ਕਿਤਾਬਾਂ ਦੀ ਫੀਲਡ ਵਿੱਚ ਹੀ ਕੰਮ ਕਰਨਾ ਆ।
ਹੂੰ ਹੂੰ।
ਤੇ ਜਦੋਂ ਮੈਂ ਕਿਤਾਬਾਂ ਦੀ ਫੀਲਡ ਦੇ ਵਿੱਚ ਕੰਮ ਮਤਲਬ ਸੋਚਿਆ ਵੀ ਕੀ ਕਰਨਾ, ਜਾਂ ਤਾਂ ਮੈਂ ਸੇਲ ਕਰ ਸਕਦਾ ਸੀ ਜਾਂ ਮੈਂ ਇਹਦਾ ਟੀਚਰ ਬਣ ਸਕਦਾ ਸੀ। ਫਿਰ ਮੈਂ ਸੋਚਿਆ ਯਾਰ ਮੈਂ ਨਾ ਸਟੱਡੀ ਕਰਦਾ ਇਹਦੀ। ਫਿਰ ਮੈਂ ਲੱਭਣਾ ਸ਼ੁਰੂ ਕੀਤਾ ਵੀ ਕਿੱਥੇ ਲਾਇਬ੍ਰੇਰੀਅਨ ਦੀ ਸਟੱਡੀ ਹੁੰਦੀ ਆ। ਫਿਰ ਮੈਨੂੰ ਪਤਾ ਲੱਗਾ ਜਲੰਧਰ ਇੱਕ ਜਗ੍ਹਾ ਕਾਲਜ ਆ ਜਿੱਥੇ ਲਾਇਬ੍ਰੇਰੀਅਨ ਦੀ ਪੜ੍ਹਾਈ ਕਰਵਾਈ ਜਾਂਦੀ ਆ। ਫਿਰ ਮੈਂ ਉੱਥੇ ਰੈਗੂਲਰ ਦੇ ਵਿੱਚ ਐਡਮਿਸ਼ਨ ਲਈ।
ਕਾਫੀ ਚੀਜ਼ਾਂ ਸਿੱਖੀਆਂ। ਕਾਹਤੋਂ? ਕਿਉਂਕਿ ਮੈਂ ਕਿਤਾਬਾਂ ਦੇ ਨੇੜੇ ਰਹਿਣਾ ਚਾਹੁੰਦਾ ਸੀ, ਕਿਉਂਕਿ ਕਿਤਾਬਾਂ ਦੇ ਨੇੜੇ ਰਹੂੰਗਾ ਤੇ ਮੇਰੇ ਤੋਂ ਟੁੱਟੂਗਾ ਨਹੀਂ ਕਦੀ ਵੀ। ਕਈ ਵਾਰ ਹੁੰਦਾ ਲੇਖਕ ਇੱਕ ਕਿਤਾਬ ਲਿਖ ਲੈਂਦਾ, ਫਿਰ ਉਹ ਟੁੱਟ ਜਾਂਦਾ, ਬਸ ਫਿਰ ਉਹ ਲਗਭਗ ਲਿਖਣਾ ਛੱਡ ਹੀ ਦਿੰਦਾ ਆ, ਵੀ ਥੋੜੇ ਟਾਈਮ ਦਾ ਹੁੰਦਾ ਮੋਟੀਵੇਸ਼ਨ ਵੀ ਮੈਂ ਕਿਤਾਬ ਕਰਨੀ ਆ। ਪਰ ਜੇ ਮੈਂ ਹੁਣ ਲਾਇਬ੍ਰੇਰੀਅਨ ਬਣਿਆ ਵਾਂ, ਕਿਤਾਬਾਂ ਦੇ ਨੇੜੇ ਆ, ਤੇ ਇਹਦਾ ਮਤਲਬ ਕਿ ਮੈਂ ਰੋਜ਼ ਨਵੀਂ ਕਿਤਾਬ ਪੜ੍ਹਦਾ ਹੀ ਹੋਊਂਗਾ ਲਾਇਬ੍ਰੇਰੀ ਦੇ ਵਿੱਚ।
ਤੁਹਾਡਾ ਮਨਪਸੰਦ ਕਵੀ ਸਾਨੂੰ ਜ਼ਰੂਰ ਦੱਸਿਓ।
ਮੇਰਾ ਮਨਪਸੰਦ ਕਵੀ ਮੈਨੂੰ ਇਦਾਂ ਲੱਗਦਾ ਵੀ ਨਾਵਲ ਦੇ ਵਿੱਚੋਂ ਮਨਮੋਹਨ ਬਾਵਾ।
ਮਨਮੋਹਨ ਬਾਵਾ।
ਜੀ, ਨਾਵਲ, ਉਹਨਾਂ ਦੇ ਨਾਵਲ ਸਾਦਿਕ ਸੁਲਤਾਨ, ਯੁੱਧਨਾਦ, ਯੁੱਗ ਅੰਤ, ਅਫਗਾਨਿਸਤਾਨ ਦੀ ਉਰਸਲਾ ਤੇ ਕਾਲ ਕਥਾ।
ਤੁਸੀਂ ਉਹਨਾਂ ਦੀ ਜ਼ਿੰਦਗੀ ਤੋਂ ਕੀ ਸਿੱਖਿਆ?
ਉਹਨਾਂ ਦੀ ਜ਼ਿੰਦਗੀ ਤੋਂ ਇਹ ਸਿੱਖਿਆ ਵੀ ਜ਼ਰੂਰੀ ਨਹੀਂ ਲੇਖਕ ਵੀ ਅਸੀਂ ਵੀ ਮਤਲਬ ਕਿ ਜਲਦੀ ਹੀ ਜਲਦੀ ਉਮਰ ਦੇ ਵਿੱਚ ਪ੍ਰਾਪਤੀਆਂ ਕਰਨੀਆਂ। ਮੈਨੂੰ ਲੱਗਦਾ ਉਹੀ ਲੇਖਕ ਆ ਜਿਨ੍ਹਾਂ ਨੇ 50 ਸਾਲ ਤੋਂ ਬਾਅਦ ਪ੍ਰਾਪਤੀਆਂ ਕੀਤੀਆਂ ਜ਼ਿੰਦਗੀ ਦੀਆਂ ਅਸਲ। ਉਹਨਾਂ ਨੇ ਜ਼ਰੂਰੀ ਨਹੀਂ ਵੀ ਇਕੱਲਾ ਨਾਵਲ ਹੀ ਲਿਖੇ ਆ, ਉਹਨਾਂ ਨੇ ਕਾਫੀ ਸਫ਼ਰਨਾਮੇ ਵੀ ਲਿਖੇ ਆ, ਕਾਫੀ ਏਜਡ ਆ।
ਕਿ ਇੰਦਰ ਜੀ, ਕਵਿਤਾ ਦੇ ਨਾਲ ਨਾਲ ਹੋਰ ਤੁਸੀਂ ਕੀ ਲਿਖਿਆ? ਕੁਝ ਗੀਤ ਵੀ ਲਿਖੇ?
ਜੀ।
ਹਾਂਜੀ,
ਮੇਰੇ ਕੁਝ ਗੀਤ ਵੀ ਰਿਕਾਰਡ ਹੋ ਚੁੱਕੇ ਆ। ਇੱਕ ਗਾਣੇ ਦੀ ਵੀਡੀਓ ਵੀ ਆ ਚੁੱਕੀ ਹੈ ਤੇ ਇੱਕ ਵੈਸੇ ਅਸੀਂ Spotify ਤੇ ਜਾਂ YouTube ਤੇ ਆਡੀਓ ਰਿਲੀਜ਼ ਕੀਤੀ ਸੀਗੀ।
ਬਹੁਤ ਸੋਹਣਾ,
ਉਹਨਾਂ ਵਿੱਚ ਇੱਕ ਗਾਣਾ ਤਾਰਾ ਅਰਸ਼ਾਂ ਦਾ, ਐਮੀ ਜੀ ਨੇ ਉਹ ਗਾਣਾ ਗਾਇਆ ਵਾ, ਮੈਂ ਉਹਦੇ ਕੁਝ ਬੋਲ ਸੁਣਾਉਣਾ ਤੁਹਾਨੂੰ।
ਜ਼ਰੂਰ।
ਕਿ ਈੜੀ ਦੇ ਸੰਗ ਸਿਹਾਰੀ ਉੱਪਰ ਆ ਟਿੱਪੀ ਜੀ, ਈੜੀ ਦੇ ਸੰਗ ਸਿਹਾਰੀ ਉੱਪਰ ਆ ਟਿੱਪੀ ਜੀ, ਦੱਦੇ ਦੇ ਨਾਲ ਹੈ ਰਾਰਾ ਮਾਂ ਬੋਲੀ ਲਿਪੀ ਜੀ। ਪੋਥੀ ਉਹ ਸ਼ਾਹ ਸਰਮੌਰ ਨੂੰ ਪੜ੍ਹਦਾ ਏ ਬਾਰੋ ਬਾਰੀ, ਪੋਥੀ ਉਹ ਸ਼ਾਹ ਸਰਮੌਰ ਨੂੰ ਪੜ੍ਹਦਾ ਏ ਬਾਰੋ ਬਾਰੀ, ਉਹਦੇ ਤੋਂ ਬਾਅਦ ਏ ਮੈਨੂੰ ਸੱਚੀ ਆ ਜਾਨੋਂ ਪਿਆਰੀ, ਸੱਜਣਾ ਸਾਨੂੰ ਮਾਣ ਬੜਾਈ ਹੁੰਦਾ ਏ ਤੇਰੇ ਤੇ, ਚਾਹੁੰਨੀ ਆ ਕਵਿਤਾ ਲਿਖ ਦੇ ਸੋਹਣੀ ਜੀ ਮੇਰੇ।
ਵਾਹ, ਬਹੁਤ ਖੂਬ, ਬਹੁਤ ਖੂਬਸੂਰਤ।
ਤੇ ਮੈਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਦੂਜੇ ਗਾਣੇ ਦੀ ਵੀ ਸਤਰ ਸੁਣਾਉਣਾ ਕਿ ਵਾਰਾਂ ਮੈਂ ਗੁੜ ਤੇ ਮਿਸ਼ਰੀ ਪਾਣੀ ਦੀਆਂ ਛੱਲਾਂ ਤੇ, ਵਾਰਾਂ ਮੈਂ ਗੁੜ ਤੇ ਮਿਸ਼ਰੀ ਪਾਣੀ ਦੀਆਂ ਛੱਲਾਂ ਤੇ, ਕਾਲੇ ਤਿਲ ਬਾਹਲੇ ਜੱਚਦੇ ਇੰਦਰ ਦੀਆਂ ਗੱਲਾਂ ਤੇ।
ਕਿ ਇੰਦਰ ਜੀ, ਭਵਿੱਖ ਵਿੱਚ ਕਿਹੜੇ ਨਵੇਂ ਪ੍ਰੋਜੈਕਟ, ਕਿਹੜੀਆਂ ਕਿਤਾਬਾਂ ਜਾਂ ਕੋਈ ਨਵੇਂ ਗੀਤ ਆ ਰਹੇ ਆ ਕਿ ਸਾਡਾ ਇੰਦਰ ਸਾਨੂੰ ਵੱਡੇ ਪਰਦੇ ਤੇ ਵੱਡੇ ਗੀਤਕਾਰਾਂ ਨਾਲ ਜਾਂ ਪੰਜਾਬੀ ਇੰਡਸਟਰੀ ਦੇ ਜੋ ਵੀ ਅੱਜ ਦੇ ਸਮੇਂ ਦੇ ਫਨਕਾਰ ਹਨ ਉਹਨਾਂ ਨਾਲ ਵੇਖਣ ਨੂੰ ਮਿਲਣਗੇ?
ਹਰਜੀਤ, ਫਿਲਹਾਲ ਤਾਂ ਆਪਾਂ ਨਵੇਂ ਮੁੰਡਿਆਂ ਨਾਲ ਕੰਮ ਕਰ ਰਹੇ ਹਾਂ।
ਹਾਂਜੀ,
ਜਾਇਸ਼ ਵੀ ਮੇਰਾ ਇੱਕ ਮਿੱਤਰ ਆ, ਉਹਦੇ ਨਾਲ ਸਾਡਾ ਗਾਣਾ ਆ ਰਿਹਾ ਸ਼ਰਬਤ।
ਓਕੇ,
ਮੈਂ ਤੁਹਾਨੂੰ ਕੁਝ ਲਾਈਨਾਂ ਵੀ ਉਹਦੀਆਂ ਸੁਣਾ ਦਿੰਨਾ ਕਿ ਇੰਦਰ ਦੇ ਪਿੰਡ ਤੋਂ ਦਿਸਦਾ ਏ, ਦਿਸਦਾ ਏ ਤੇਰਾ ਸ਼ਹਿਰ ਕੁੜੇ, ਹੁਣ ਦਿਓਲ ਵੀ ਸਿੱਖਦਾ ਫਿਰਦਾ ਏ ਤੇਰੀ ਅੱਖਾਂ ਵਿਚਲੀ ਬਹਿਰ ਕੁੜੇ।
ਹਾਂਜੀ, ਹਾਂ ਹਾਂ,
ਤੂੰ ਪਾਕ ਸੁਨਹਿਰੀ ਸ਼ਬਦਾਂ ਨੂੰ ਬਨਵਾਲੀਪੁਰ ਤੋਂ ਹਰ ਦਿਆ ਕਰ, ਮੈਨੂੰ ਸ਼ਰਬਤ ਪੀਣ ਦਾ ਸ਼ੌਂਕ ਆ, ਤੂੰ ਪਾਣੀ ਜੂਠਾ ਕਰ ਦਿਆ ਕਰ।
ਤੂੰ ਪਾਣੀ ਜੂਠਾ ਕਰ ਦੇ।
ਜੀ, ਇਹ ਆਪਣਾ ਗਾਣਾ ਆ ਰਿਹਾ।
ਵਾਹ,
ਇਹਦੇ ਇਲਾਵਾ ਮਾਝਾ ਪਬਲੀਕੇਸ਼ਨ ਸੱਚ ਲਿਖਾਰੀ ਮੇਰਾ ਮਿੱਤਰ ਆ, ਉਹਦੇ ਨਾਲ ਮੇਰੀ ਕਿਤਾਬ ਆ ਰਹੀ ਆ ਦੁਨੀਆ ਦੇ ਖਤਰਨਾਕ ਰਾਜ਼, ਨਾਗਮਣੀ ਤੋਂ ਇਲੂਮੀਨਾਟੀ ਤੱਕ। ਉਹਦੇ ਵਿੱਚ ਮੇਰੇ 20 ਲੇਖ ਆ, ਲੇਖਾਂ ਦੇ ਉੱਤੇ ਕਿਤਾਬ ਆ ਰਹੀ ਆ, ਕਨਸਪੀਰੇਸੀ ਥਿਊਰੀਜ਼ ਦੇ ਉੱਪਰ ਕਿਤਾਬ ਆ।
ਵਾਹ,
ਇਸ ਤੋਂ ਇਲਾਵਾ ਇੱਕ ਨਾਵਲ ਕਰ ਰਹੇ ਆ, ਮਰਡਰ ਮਿਸਟਰੀ ਨਾਵਲ ਆ, ਉਹ ਵੀ ਲੱਗਦਾ ਜਲਦੀ ਆਉਣ ਵਾਲੇ ਸਾਲਾਂ ਵਿੱਚ ਆ ਜਾਵੇਗਾ।
ਹਾਂਜੀ,
ਤੇ ਬਸ ਹੋਰ ਵੀ ਕਾਫੀ ਚੀਜ਼ਾਂ ਮੈਨੂੰ ਲੱਗਦਾ ਆਉਣਗੀਆਂ, ਵਧੀਆ ਹੀ ਆਉਣਗੀਆਂ, ਜੋ ਵੀ ਲਿਖੇ ਤੋਂ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਬਹੁਤ ਧੰਨਵਾਦ ਇੰਦਰ। ਇਹ ਸਨ ਇੰਦਰ ਦਿਓਲ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਦਾਸਤਾਨ ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਕਿ ਇਹਨਾਂ ਨੇ ਦੱਸਿਆ ਕਿ ਜੇਕਰ ਤੁਸੀਂ ਕੁਝ ਸਮੇਂ ਲਈ ਆਪਣੀ ਜ਼ਿੰਦਗੀ ਵਿੱਚ ਮਾੜਾ ਸਮਾਂ, ਉਤਰਾਅ ਚੜ੍ਹਾਅ ਵੀ ਆਉਂਦੇ ਰਹਿੰਦੇ ਹਨ, ਕਿ ਕਿੱਦਾਂ ਉਹਨਾਂ ਸਭ ਚੀਜ਼ਾਂ ਨਾਲ ਲੜ ਕੇ, ਝਗੜ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਉੱਪਰ ਉੱਠ ਸਕਦੇ ਹੋ। ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਲੋਕ ਤੁਹਾਡੇ ਤੋਂ ਪ੍ਰਭਾਵਿਤ ਹੋਣਗੇ, ਤੁਹਾਡੀਆਂ ਗੱਲਾਂ ਤੋਂ ਪ੍ਰਭਾਵਿਤ ਹੋਣਗੇ। ਸਾਡੀ ਅਗਲੀ ਕਿਸ਼ਤ ਵਿੱਚ ਫਿਰ ਮਿਲਾਂਗੇ ਇੱਕ ਹੋਰ ਰੋਚਕ ਵਿਅਕਤੀ ਨਾਲ। ਓਨਾ ਸਮਾਂ ਪੜ੍ਹਦੇ ਰਹੋ, ਲਿਖਦੇ ਰਹੋ ਤੇ ਸੁਣਦੇ ਰਹੋ। ਧੰਨਵਾਦ।